ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸਵੇਰ ਦੇ ਹੋ ਗਏ ਆਗੇ 5:45। ਮੁੰਡਾ ਤਿਆਰ ਆ ਤੇ ਮੈਂ ਵੀ ਤਿਆਰ ਆ ਤੇ ਆਪਾਂ ਚੱਲੇ ਆਂਗੇ ਕਿਤੇ, ਆਪਾਂ ਚੱਲੇ ਆਂਗੇ ਪਟਿਆਲੇ।
ਪਟਿਆਲੇ ਮਿੱਤਰੋ।
ਤੇ ਆਪਾਂ ਜਾਣਾ ਗਾ ਟ੍ਰੇਨ ਤੇ, ਤੇ ਗੱਡੀ ਦਾ ਟਾਈਮ ਹੈਗਾ ਗਾ 7:30 ਵਜੇ ਦਾ ਤੇ 6 ਵਜੇ ਘਰੋਂ ਤੁਰਾਂਗੇ ਤੇ ਮੋਟਰਸਾਈਕਲ ਤੇ ਜਾਣਾ। ਮੋਟਰਸਾਈਕਲ ਆਪਾਂ ਉੱਥੇ ਲਾਵਾਂਗੇ ਪਾਰਕਿੰਗ 'ਚ। ਤੇ ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹਿਣਾ ਤੇ ਤੁਹਾਨੂੰ ਸਾਰਾ ਦਿਖਾਵਾਂਗੇ, ਜਾਣ ਦਾ ਵੀ ਤੇ ਆਉਣ ਦਾ ਵੀ, ਤੇ ਬਾਕੀ ਕੀ ਕਰਨ ਜਾਣਾ ਆਪਾਂ ਉਹ ਵੀ ਦੱਸਾਂਗੇ ਵੀਡੀਓ 'ਚ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹਿਣਾ। ਚਲੋ ਹੁਣ ਆਪਾਂ ਰੇਲਵੇ ਸਟੇਸ਼ਨ ਤੇ ਮਿਲਦੇ ਹਾਂ। ਲਓ ਜੀ, ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ ਬਠਿੰਡੇ। ਟਿਕਟ ਲੈ ਲਈ ਆਪਾਂ, ਦੇਖੋ। ਲਓ ਜੀ, ਟ੍ਰੇਨ ਆ ਗਈ ਆ ਤੇ ਰੁਕੂਗੀ ਜਦੋਂ ਚੜ੍ਹਦੇ ਆਂਗੇ ਫਿਰ 7:30 ਤੋਂ ਤਾਂ ਉਹ ਟਾਈਮ ਤਾਂ ਤੁਰਨ ਦਾ। ਇਹ ਗੱਡੀ ਮੈਂ ਇੱਕ ਵਾਰੀ ਅੱਗੇ ਟਪਾ ਲਈ ਸੀਗੀ ਟਿਕਟ ਲੈ ਕੇ ਤੇ ਲੇਟ ਹੋ ਗਏ ਸੀਗੇ ਤੇ ਗੱਡੀ ਟਪਾ ਲਈ ਸੀਗੀ ਇਹ। ਅੱਜ ਨਹੀਂ ਟੱਪਣ ਦਿੰਦੇ ਫਿਰ, ਅੱਜ ਪਹਿਲਾਂ ਹੀ ਆ ਗਏ ਅਸੀਂ। ਨਾਲ ਆਪਣੇ ਆਹ ਬੰਦਾ ਹੈਗਾ। ਕਿਵੇਂ ਆ? ਲਓ ਜੀ, ਗੱਡੀ 'ਚ ਆਪਾਂ ਚੜ੍ਹ ਗਏ ਆ। ਇੱਧਰ ਫਿਰਦਾ ਜੱਸੂ, ਖਾਲੀ ਹੈਗੀ ਗੱਡੀ ਜਮਾਂ। ਇੱਧਰ ਨਾਲ ਖੜਾ ਇੰਜਣ। ਇੱਥੇ ਕੋਈ ਵੀ ਆਮ ਬੰਦਾ ਨਹੀਂ ਚੜ੍ਹ ਸਕਦਾ, ਆਪਾਂ ਸਾਰੀ ਜ਼ਿੰਦਗੀ 'ਚ ਨਹੀਂ ਚੜ੍ਹ ਸਕਦੇ ਇੱਥੇ। ਜੇ ਲੱਗ ਗਏ ਉਹ ਤਾਂ ਵੱਖਰੀ ਗੱਲ ਹੈ।
ਇਹਦੇ ਪੇਪਰ ਦੇਣ ਚੱਲੇ।
ਨਹੀਂ, ਇੱਧਰ ਇੰਜਣ ਖੜਾ।
ਸੀਟ 'ਚ ਨਹੀਂ ਬੈਠਣਾ।
ਹਾਂ ਹਾਂਜੀ, ਜਿਹੜਾ ਆਹ ਇੰਜਣ ਖੜਾ ਨਾਲ ਇਹਦਾ ਜਿਹੜਾ ਉਹ ਡਰਾਈਵਰ ਹੁੰਦਾ, ਉਹਨੂੰ ਅਸੀਂ ਪੁੱਛਿਆ ਸੀਗਾ ਵੀ ਅਸੀਂ ਕਿਹਾ ਚੜ੍ਹ ਕੇ ਦੇਖ ਲਈਏ ਇੰਜਣ 'ਚ, ਉਹਦਾ ਅਲਾਊਡ ਨਹੀਂ ਹੁੰਦਾ, ਕੈਮਰੇ ਲੱਗੇ ਹੁੰਦੇ ਆ ਕਹਿੰਦਾ। ਤੇ ਕਹਿੰਦਾ ਨਹੀਂ ਤਾਂ ਚੜ੍ਹ ਕੇ ਦੇਖ ਲੈਂਦੇ, ਅਲਾਊਡ ਨਹੀਂ ਆਂਦਾ। ਮੈਂ ਕਿਹਾ ਪੁੱਛ ਕੇ ਦੇਖ ਲਈਏ ਉਹਨੂੰ, ਕਰ ਲਈਏ ਰੀਝ ਪੂਰੀ। ਊਂ ਤਾਂ ਮੈਂ ਕਿਹਾ ਚੜ੍ਹ ਨਹੀਂ ਸਕਦੇ, ਇਹ ਤੇ ਆਮ ਬੰਦਾ ਤਾਂ ਚੜ੍ਹ ਨਹੀਂ ਸਕਦਾ। ਤੇ ਇੱਧਰ ਚੋਬਰ ਨੇ ਲਾਹ ਤੇ ਆ ਕਹਿੰਦੇ ਕੋਟ ਕੂਟ, ਗਰਮੀ ਮੰਨੀ ਜਾਂਦਾ। ਗੱਡੀ ਹਜੇ ਤੁਰੀ ਨਹੀਂ। ਲਓ ਜੀ, ਗੱਡੀ ਤੁਰ ਪਈ ਆ।
एक मिनट में बढ़िया आराम आ जाता। अब एक तो सवेरे सवेरे नहा लेना, कुछ उससे फर्क पड़ जाएगा फिर। अब ਹੈ ਕਿ ਮੇਰੇ ਕੋਲ ਦਵਾਈ ਪੜੀ।
ਲਓ ਜੀ, ਗੱਡੀ ਤੇਜ਼ ਆ ਫੁੱਲ। ਲਓ ਜੀ, ਪਹੁੰਚ ਗਏ ਆਪਾਂ ਪਟਿਆਲੇ। 3 ਘੰਟੇ ਲੱਗ ਗਏ ਗੱਡੀ ਤੇ ਆਪਾਂ ਨੂੰ ਪਟਿਆਲੇ। ਸਟੇਸ਼ਨ ਦੇਖੋ, ਸਟੇਸ਼ਨ ਕਿੰਨਾ ਉਹ ਆ, ਸਾਫ ਸੁਥਰਾ ਸੋਹਣਾ। ਚੱਲਦੇ ਆਂਗੇ, ਦੱਸਾਂਗੇ ਫਿਰ ਵੀ ਕੀ ਕੰਮ ਆਏ ਆਪਾਂ। ਨਾਲ ਆ ਚੋਬਰ। ਲਓ ਜੀ, ਦੁਬਾਰੇ ਅਸੀਂ ਫੇਰ ਆ ਗਏ ਰੇਲਵੇ ਸਟੇਸ਼ਨ ਤੇ। ਜਿਹੜੇ ਕੰਮ ਆਏ ਸੀ ਉਹ ਅਸੀਂ ਕੰਮ ਕਰਿਆ, ਹੁਣ ਮਸਾਂ ਆਏ। ਚੜ੍ਹਦੇ ਆਂਗੇ ਗੱਡੀ, ਹਨੇਰਾ ਹੋ ਜਾਊਗਾ ਜਾਂਦਿਆਂ ਨੂੰ, ਦਿਖਾਵਾਂਗੇ ਫਿਰ। ਲਓ ਜੀ, 9:30 ਹੋ ਗਏ ਆ ਤੇ ਪਹੁੰਚ ਗਏ ਵਾਪਸ ਉੱਥੇ ਜਿੱਥੋਂ ਤੜਕੇ ਗਏ ਸੀਗੇ। ਇੱਧਰ ਖੜੀਆਂ ਗੱਡੀਆਂ। ਲਓ ਜੀ, ਘਰ ਨੂੰ ਵਾਪਸ। ਸੜਕ ਖਾਲੀ ਹੈ ਨਾ, ਤੇ ਤੜਕੇ ਤੜਕੇ ਵੀ ਗਏ ਸੀ, ਉਦੋਂ ਵੀ ਸੜਕ ਖਾਲੀ ਸੀ। ਲਓ ਜੀ, ਹੁਣ ਪਹੁੰਚ ਗਏ ਆਪਾਂ ਘਰੇ ਤੇ ਖਾਂਦੇ ਹਾਂ ਰੋਟੀਆਂ ਤੇ।
ਪਟਿਆਲੇ ਤੋਂ ਆਏ।